ਗੱਲ ਉਹਨਾਂ ਤਿੰਨ ਲੁਟੇਰਿਆਂ ਦੀ ਕਰਦੇ ਹਾਂ ਜਿਨ੍ਹਾਂ ਦੇ ਦਿਲਾਂ 'ਚ ਖਾਕੀ ਦਾ ਸ਼ਾਇਦ ਕੋਈ ਖੌਫ ਹੀ ਨਹੀਂ ਸੀ, ਤਾਂ ਹੀ ਤਾਂ ਇਹ ਦਿਨ ਦਿਹਾੜੇ ਇੱਕ ਘਰ 'ਚ ਦਾਖਲ ਹੋ ਗਏ ਅਤੇ ਇਹਨਾਂ ਨੇ ਘਰ 'ਚ ਮੌਜੂਦ ਮਹਿਲਾ ਅਤੇ ਬੱਚੇ ਤੇ ਪਿਸਤੌਲ ਤਾਣ ਦਿੱਤੀ। ਪਰ ਅੱਗੇ ਇਹਨਾਂ ਦੇ ਨਾਲ ਜੋ ਹੋਇਆ ਉਹ ਤਾਂ ਸ਼ਾਇਦ ਇਹਨਾਂ ਨੇ ਆਪਣੇ ਬੁਰੇ ਤੋਂ ਬੁਰੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਲਓ ਤਸਵੀਰਾਂ ਵੇਖੋ, ਰਿਪੋਰਟ ਵੇਖੋ। ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਡੇ ਜ਼ਿਹਨ 'ਚ ਸਵਾਲ ਉੱਠ ਰਿਹਾ ਹੋਣਾ ਹੈ ਕਿ ਭਾਈ ਆਖਿਰ ਇਹ ਹੋ ਕੀ ਰਿਹਾ ਹੈ, ਆਖਿਰ ਇਹ ਹੰਗਾਮਾ ਕਿਉਂ ਹੋ ਰਿਹਾ ਹੈ, ਇਹ ਲੋਕ ਕੌਣ ਨੇ ਜਿਨ੍ਹਾਂ ਨੂੰ ਇਹਨਾਂ ਸਥਾਨਕ ਲੋਕਾਂ ਨੇ ਘੇਰਾ ਪਾਇਆ ਹੋਇਆ ਹੈ ਅਤੇ ਆਖਿਰ ਇਹਨਾਂ ਨੌਜਵਾਨਾਂ ਨੂੰ ਇਹਨਾਂ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਕਿਉਂ ਹੋਣਾ ਪੈ ਰਿਹਾ ਹੈ। ਤਾਂ ਜਨਾਬ, ਇਹਨਾਂ ਸਵਾਲਾਂ ਦੇ ਜਵਾਬ ਇਹਨਾਂ ਤਸਵੀਰਾਂ 'ਚ ਨੇ। ਲਓ ਜ਼ਰਾ ਗੌਰ ਨਾਲ ਵੇਖੋ, ਆ ਜੋ ਚਿੱਟੇ ਦਿਨੀ ਮੂੰਹ ਢੱਕ ਕੇ ਨੌਜਵਾਨ ਮੋਟਰਸਾਈਕਲ ਤੇ ਆ ਕੇ ਗਲੀ 'ਚ ਖੜਾ ਹੋ ਗਿਆ, ਇਹ ਇੱਕ ਲੁਟੇਰਾ ਦੱਸਿਆ ਜਾ ਰਿਹਾ ਹੈ ਅਤੇ ਕੁਝ ਹੀ ਸਮੇਂ ਬਾਅਦ ਹੀ ਇਸ ਦਾ ਇੱਕ ਹੋਰ ਸਾਥੀ ਵੀ ਮੌਕੇ ਤੇ ਪਹੁੰਚ ਜਾਂਦਾ ਹੈ ਅਤੇ ਵੇਖਦਿਆਂ ਹੀ ਵੇਖਦਿਆਂ ਇਹ ਤਿੰਨੇ ਲੁਟੇਰੇ, ਇਹ ਤਿੰਨੇ ਮੁਲਜ਼ਮ ਇੱਕ ਘਰ 'ਚ ਦਾਖਲ ਹੋ ਜਾਂਦੇ ਨੇ ਅਤੇ ਘਰ 'ਚ ਮੌਜੂਦ ਇੱਕ ਮਹਿਲਾ ਅਤੇ ਉਸ ਦੇ ਬੱਚੇ ਤੇ ਪਿਸਤੌਲ ਤਾਣ ਦਿੰਦੇ ਨੇ। ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਅਤੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਇਸ ਦੌਰਾਨ ਹੀ ਇਹਨਾਂ ਲੁਟੇਰਿਆਂ ਦੀ ਭਿਣਕ ਗਲੀ 'ਚੋਂ ਲੰਘ ਰਹੇ ਕੁਝ ਲੋਕਾਂ ਨੂੰ ਪੈ ਜਾਂਦੀ ਹੈ, ਜੋ ਘਰ 'ਚ ਦਾਖਲ ਹੋ ਕੇ ਇਹਨਾਂ ਲੁਟੇਰਿਆਂ ਨੂੰ ਢਾਹ ਲੈਂਦੇ ਨੇ। ਜੰਮ ਕੇ ਇਹਨਾਂ ਦੀ ਛਿੱਤਰ ਪਰੇਡ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ tarn taran ਤੋਂ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਅਤੇ ਆਮ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਇਹਨਾਂ ਮੁਲਜ਼ਮਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਚੁੱਕੇ ਜਾ ਰਹੇ ਨੇ ਕਿ ਆਖਿਰ ਪੁਲਿਸ ਦੇ ਹੁੰਦਿਆਂ ਅਜਿਹੇ ਬਦਮਾਸ਼ ਇੰਨੇ ਬੇਖੌਫ ਕਿਵੇਂ ਹੁੰਦੇ ਜਾ ਰਹੇ ਨੇ ਕਿ ਉਹ ਦਿਨ ਦਿਹਾੜੇ ਕਿਸੇ ਦੇ ਘਰ 'ਚ ਦਾਖਲ ਹੋਣ, ਅਜਿਹੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਨ।
ਸਾਡੇ ਝਾਈ ਵਾਲੀ ਗਲੀ 'ਚ ਸਾਡੇ ਆਦਰਨੀय ਪੰਡਤ ਅਸ਼ੋਕ ਕੁਮਾਰ ਜੀ ਭਾਰਗਵ ਬੰਡਾਲੇ ਵਾਲੇ, ਉਹਨਾਂ ਦੇ ਘਰੇ ਤਿੰਨ ਮੋਟਰਸਾਈਕਲ ਦੇ ਸਵਾਰ ਮੁੰਡੇ ਹੋ ਕੇ ਆਏ, ਜਿਨ੍ਹਾਂ ਨੂੰ ਮੁੰਡੇ ਨੇ ਸ਼ੋਰ ਮਚਾਉਣਾ ਸ਼ੁਰੂ ਕਰਤਾ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ, ਉਹਨਾਂ ਕੋਲ ਪਿਸਟਲ ਸੀ। ਹੁਣ ਅਸੀਂ ਉਹਨਾਂ ਨੇ ਪੁਲਿਸ ਕੋਲ ਫੜਾ ਦਿੱਤਾ ਤੇ ਅਸੀਂ ਕਾਰਵਾਈ ਦੀ ਮੰਗ ਕਰਦੇ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇ ਕਿ ਕੀ ਕਿਸ ਮਨਸ਼ਾ ਦੇ ਨਾਲ ਇਹ ਪੰਡਿਤ ਜੀ ਦੇ ਘਰ 'ਚ ਆਏ ਸੀਗੇ। ਤੇ ਇਹੋ ਜਿਹੀਆਂ ਘਰਾਂ 'ਚ ਹੁਣ ਨਵਾਂ ਘਟਨਾਵਾਂ ਹੋਣ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਵਾ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤੇ ਜਿਹੜਾ ਪਿਸਟਲ ਇਹਨਾਂ ਕੋਲ ਆਇਆ ਵਾ, ਹਥਿਆਰ ਕਿੱਥੋਂ ਆਇਆ ਤੇ ਕਿ- ਕਿੱਥੋਂ ਲਿਆਏ, ਕਿਹੜੀ ਮਨਸ਼ਾ ਨਾਲ ਲਿਆਏ, ਇਹਨਾਂ ਦੇ ਪੁੱਛਗਿੱਛ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਤਿੰਨ ਚੋਂ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਦਕਿ ਇੱਕ ਮੁਲਜ਼ਮ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ ਹੈ ਅਤੇ ਜਲਦ ਉਸ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਖਾਲਸਾਪੁਰ ਰੋਡ ਤੇ ਹੋਈ ਵਾਰਦਾਤ ਤੇ ਦੋ ਬੰਦੇ ਅਰੈਸਟ ਹੋ ਗਏ ਸੀ, ਇੱਕ ਮੋਟਰਸਾਈਕਲ ਲੈ ਕੇ ਭੱਜ ਗਿਆ ਸੀ ਤੇ ਇੱਕ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਬੱਤੀ ਬੋਰ ਦਾ ਦੇਸੀ ਪਿਸਟਲ ਮਿਲਿਆ ਜੀ। ਹਾਂ, ਇਹ ਲੁੱਟ ਤੇ ਨੀਅਤ ਨਾਲ ਆਏ ਸੀ।
ਭਾਵੇਂ ਲੋਕਾਂ ਨੇ ਵਾਰਦਾਤ ਤੋਂ ਪਹਿਲਾਂ ਹੀ ਇਹਨਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ, ਪਰ ਆਮ ਲੋਕਾਂ 'ਚ ਇਹਨਾਂ ਤਸਵੀਰਾਂ ਨੂੰ ਵੇਖ ਕੇ ਸਹਿਮ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ ਹੈ। ਲੋਕ ਇਹ ਸੋਚ ਰਹੇ ਨੇ ਕਿ ਕੀ ਹੁਣ ਉਹ ਦਿਨ ਦਿਹਾੜੇ ਆਪਣੇ ਘਰਾਂ 'ਚ ਵੀ ਸੁਰੱਖਿਅਤ ਨਹੀਂ? ਜੇਕਰ ਵਾਕਈ ਅੱਜ ਅਜਿਹੇ ਹੀ ਹਾਲਾਤ ਬਣ ਚੁੱਕੇ ਨੇ ਤਾਂ ਸ਼ਾਇਦ ਵਾਕਈ ਸੂਬੇ ਦੀ ਕਾਨੂੰਨ ਵਿਵਸਥਾ ਦਾ ਤਾਂ ਰੱਬ ਹੀ ਰਾਖਾ ਹੈ। tarn taran ਤੋਂ ਪਵਨ ਸ਼ਰਮਾ ਦੀ ਰਿਪੋਰਟ, PTC News.